ਸੋ ਤਸਵੀਰਾਂ ਦੇਖ ਸਕਦੇ ਹੋ ਪਿੰਡ ਜੱਸੀਆਂ ਦੀਆਂ ਨੇ, ਜਿੱਥੇ ਕਿ ਅਚਾਨਕ ਅੱਗ ਲੱਗਣ ਦੀ ਘਟਨਾ ਵਾਪਰੀ ਹੈ ਔਰ ਉਸ ਤੋਂ ਬਾਅਦ ਅ, ਜਿਹੜੇ ਰੈਜ਼ੀਡੈਂਟਸ ਨੇ ਉਹਨਾਂ ਨੇ ਐਮਐਲਏ ਸਾਹਿਬ ਦੇ ਨਾਲ ਸੰਪਰਕ ਕੀਤਾ ਔਰ ਐਨਜੀਓ ਵੀ ਪਹੁੰਚ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਐਨਜੀਓ ਦੇ ਵੱਲੋਂ ਬਲੈਂਕਟਸ ਦਿੱਤੀਆਂ ਜਾ ਰਹੀਆਂ ਨੇ ਗਰੀਬਾਂ ਦੇ ਲਈ, ਹੋਰ ਵੀ ਕਾਫੀ ਕੁਝ ਦਿੱਤਾ ਜਾ ਰਿਹਾ। ਪੁੱਛ ਲੈਂਦੇ ਆ, ਕੀ ਸ਼ੁਭ ਨਾਮ ਹੈ ਸਰ ਆਪਣਾ?
ਸਰ, ਮੇਰਾ ਨਾਮ ਗੁਰਜੀਤ ਸਿੰਘ ਗਿੱਲ ਆ ਜੀ। ਮੈਂ ਇੱਥੋਂ ਨਾਲ ਦੇ ਪਿੰਡ ਰਹਿਣ ਵਾਲਾ। ਮੈਂ ਆਮ ਆਦਮੀ ਪਾਰਟੀ ਤੋਂ ਸਟੇਟ ਪ੍ਰੈਜ਼ੀਡੈਂਟ ਆ ਜੀ। ਔਰ ਅੱਜ ਇੱਥੇ ਹੁਸੈਨਪੁਰੇ ਪਿੰਡ ਦੀ ਹੱਦ ਦੇ ਵਿੱਚ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਆ ਤੇ ਇੱਥੇ ਪੰਜ ਝੁੱਗੀਆਂ ਨੂੰ ਅੱਗ ਲੱਗੀ, ਜਿਹਦੇ ਵਿੱਚ ਪੈਂਤੀ ਚਾਲੀ ਪਰਿਵਾਰ ਮੈਂਬਰ ਰਹਿੰਦੇ ਸੀਗੇ। ਔਰ ਉਹਨੇ ਉਹਨਾਂ ਕਰਕੇ ਇੱਥੇ ਅੱਜ ਇੰਨਾ ਸ਼ੁਕਰ ਹੋਇਆ ਪ੍ਰਮਾਤਮਾ ਦੀ ਮਿਹਰ ਨਾਲ, ਮੀਂਹ ਪਿਆ ਹੋਇਆ ਸੀ, ਤਾਂ ਕਰਕੇ ਅੱਗ ਜ਼ਿਆਦਾ ਨਹੀਂ ਫੈਲੀ। ਇਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੇ ਇੱਥੋਂ ਦੇ ਰਹਿਣ ਵਾਲਿਆਂ ਦੇ ਆਪ- ਆਪਸੀ ਹਿੰਮਤ ਨਾਲ ਉਹ ਅੱਗ ਤੇ ਕਾਬੂ ਪਾ ਰਿਹਾ ਵਾ। ਔਰ ਜਦੋਂ ਇਸ ਦੀ ਸੂਚਨਾ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜੀਵਨ ਸਿੰਘ ਜੀ ਸੰਗੋਵਾਲ ਨੂੰ ਮਿਲੀ, ਉਹਨਾਂ ਨੇ ਤੁਰੰਤ ਡੀਸੀ ਸਾਹਿਬ ਨੂੰ ਇਹਦੇ ਬਾਰੇ ਅ, ਉਹਨਾਂ ਨੂੰ ਬੇਨਤੀ ਕੀਤੀ। ਡੀਸੀ ਸਾਹਿਬ ਨੇ ਅੱਗੋਂ ਸਾਡੇ ਰੈੱਡ ਕਰਾਸ ਦੇ ਤੇ ਸਾਡੇ ਰੈੱਡ ਕਰਾਸ ਦੇ ਸੈਕਟਰੀ ਨੇ ਜਿਹੜੇ ਸਾਡੇ ਵਿਨੀਤ ਜੋਸ਼ੀ ਜੀ, ਉਹਨਾਂ ਦੀ ਡਿਊਟੀ ਲਾਈ ਔਰ ਉਹ ਵਿਨੀਤ ਜੋਸ਼ੀ ਜੀ ਰੈੱਡ ਕਰਾਸ ਵੱਲੋਂ ਇਹਨਾਂ ਲਈ ਸਾਰਾ ਸਮਾਨ ਜੋ ਇਹਨਾਂ ਦੇ ਰੋਜ਼ ਦੀਆਂ ਲੋੜਾਂ ਦਾ, ਕੰਬਲ, ਰਜਾਈਆਂ, ਬਰਤਨ, ਰਾਸ਼ਨ, ਉਹ ਲੈ ਕੇ ਇੱਥੇ ਪਹੁੰਚੇ ਨੇ। ਔਰ ਮੈਂ ਸ਼ਲਾਘਾ ਕਰਨੀ ਚਾਹੂੰਗਾ ਇੱਥੋਂ ਦੇ ਨੌਜਵਾਨ ਸਾਥੀਆਂ ਦੀ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਅੱਜ ਉਹ ਉਹਨਾਂ ਪਰਿਵਾਰਾਂ ਨੂੰ ਸਾਂਭ ਰਹੇ ਆ, ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰ ਰਹੇ ਆ, ਉਹਨਾਂ ਦੀ ਖਾਣੇ ਦਾਣੇ ਦਾ ਪ੍ਰਬੰਧ ਕਰ ਰਹੇ ਆ ਔਰ ਉਹਨਾਂ ਦਾ ਬੜਾ ਹੀ ਯੋਗਦਾਨ ਆ। ਔਰ ਮੈਂ ਬੜਾ ਸ਼ੁਕਰਗੁਜ਼ਾਰ ਆ ਉਹਨਾਂ ਦਾ, ਮੈਂ ਬੜਾ ਸ਼ੁਕਰਗੁਜ਼ਾਰ ਆ ਸਾਡੇ ਰੈੱਡ ਕਰਾਸ ਦਾ, ਸਾਡੇ ਵਿਨੀਤ ਜੋਸ਼ੀ ਜੀ ਦਾ, ਸਾਡੇ ਡੀਸੀ ਮੈਮ ਦਾ ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜੀਵਨ ਸਿੰਘ ਜੀ ਦਾ ਸੰਗੋਵਾਲ ਦਾ, ਜਿਨ੍ਹਾਂ ਨੇ ਬਹੁਤ ਛੇਤੀ ਉਪਰਾਲਾ ਕੀਤਾ, ਕਿਉਂਕਿ ਠੰਡ ਦਾ ਮੌਸਮ ਆ, ਠੰਡ ਦੇ ਮੌਸਮ ਦੇ ਵਿੱਚ ਬਹੁਤ ਔਖਾ ਹੋ ਜਾਂਦਾ, ਛੋਟੇ ਛੋਟੇ ਬੱਚੇ ਨੇ ਇਹਨਾਂ ਦੇ। ਔਰ ਪਰ ਇਹ ਪਿੰਡ ਵਾਲਿਆਂ ਦੀ, ਇਹ ਕਲੋਨੀ ਵਾਲਿਆਂ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਦੀ ਹਰ ਸੰਭਵ ਮਦਦ ਕੀਤੀ।
ਸੋ ਦੇਖ ਸਕਦੇ ਹੋ ਤੁਸੀਂ ਇੱਧਰ ਅ, ਪਾਣੀ ਪਿਲਾਇਆ ਜਾ ਰਿਹਾ ਵਾ। ਸੋ ਜਿਹੜੇ ਰੈਜ਼ੀਡੈਂਟਸ ਨੇ ਉਹਨਾਂ ਦੇ ਵੱਲੋਂ ਔਰ ਆਮ ਆਦਮੀ ਪਾਰਟੀ ਦੀ ਟੀਮ ਦੇ ਵੱਲੋਂ ਇਮੀਡੀਏਟਲੀ ਐਕਸ਼ਨ ਲਿੱਤਾ ਗਿਆ। ਸਾਡੇ ਨਾਲ ਜੋਸ਼ੀ ਸਾਹਿਬ ਵੀ ਮੌਜੂਦ ਨੇ, ਅ, ਅਦਿੱਤਿਆ ਜੈਨ ਵੀ ਮੌਜੂਦ ਨੇ ਔਰ ਘੁੰਮਣ ਸਾਹਿਬ ਵੀ ਮੌਜੂਦ ਨੇ। ਵਨ ਬਾਈ ਵਨ ਸਭ ਕੋਲੇ ਚੱਲਾਂਗੇ। ਅ, ਜੋਸ਼ੀ ਸਾਹਿਬ, ਤੁਹਾਨੂੰ ਕਿੱਦਾਂ ਪਤਾ ਚੱਲਿਆ?
ਐਕਚੁਅਲੀ ਜਦੋਂ ਇੱਥੇ ਅ, ਲੋਕਾਂ ਨੇ ਐਮਐਲਏ ਸਾਹਿਬ ਨਾਲ ਪਹੁੰਚ ਕੀਤੀ ਤਾਂ ਐਮਐਲਏ ਸਾਹਿਬ ਨੇ ਡੀਸੀ ਸਾਡੇ ਜਿਹੜੇ ਨਵੇਂ ਸਾਕਸ਼ੀ ਸਾਹਨੀ ਜੀ ਆਏ ਨੇ, ਉਹਨਾਂ ਨੂੰ ਉਹਨਾਂ ਨੇ ਕਾਲ ਕੀਤੀ ਵੀ ਇੱਥੇ ਆਹ ਘਟਨਾ ਵਾਪਰੀ ਹੈ, ਵੀ ਉੱਥੇ ਸਮਾਨ ਦੀ ਲੋੜ ਹੈ।
ਤੇ ਡੀਸੀ ਮੈਡਮ ਨੇ ਮੇਰੀ ਡਿਊਟੀ ਲਗਾਈ ਵੀ ਤੁਸੀਂ ਜਿਹੜੀਆਂ ਲੋਕਲ ਐਨਜੀਓ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰਕੇ ਜਿਹੜਾ ਵੀ ਉਹਨਾਂ ਦਾ ਸਮਾਨ ਹੈਗਾ, ਰਾਸ਼ਨ ਹੈਗਾ, ਕੰਬਲ ਹੈਗੇ ਨੇ, ਬ੍ਰੈਂਡ ਨਿਊ ਕੱਪੜੇ ਹੈਗੇ ਨੇ, ਬਰਤਨ ਹੈਗੇ ਨੇ, ਜਿਹੜਾ ਵੀ ਸਮਾਨ ਹੈਗਾ ਉੱਥੇ ਪਹੁੰਚਾਓ। ਤੇ ਡੀਸੀ ਸਾਹਿਬ ਦੇ ਅਸੀਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਰੀਆਂ ਐਨਜੀਓ ਨਾਲ ਸੰਪਰਕ ਕਰਕੇ ਸਮਾਨ ਅਸੀਂ ਅੱਜ ਇੱਥੇ ਇਹਨਾਂ ਨੂੰ ਅਸੀਂ ਲਿਆ ਕੇ ਦਿੱਤਾ ਹੈਗਾ। ਤੇ ਹੋਰ ਵੀ ਜਿਹੜੀ ਇਹਨਾਂ ਦੀ ਲੋੜ ਹੋਊਗੀ, ਉਹ ਸਾਰੀਆਂ ਲੋੜਾਂ ਜਿਹੜੀਆਂ ਨੇ ਅਸੀਂ ਇਹਨਾਂ ਦੀਆਂ ਇਹਨਾਂ ਦੀਆਂ ਪੂਰੀਆਂ ਕਰਾਂਗੇ। ਉਹ ਸਮਾਨ ਜਿਹੜਾ ਹੈਗਾ ਅੱਜ ਪਰਿਵਾਰਾਂ ਨੂੰ ਉਹਨਾਂ ਨੂੰ ਅਸੀਂ ਦੇ ਦਿੱਤਾ।
ਸੋ ਸਮਾਨ ਦੇ ਦਿੱਤਾ ਗਿਆ ਵਾ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਅ, ਰੋਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਅ, ਪਿੰਡ ਵਾਸੀਆਂ ਦੇ ਵੱਲੋਂ ਵੀ ਇਮੀਡੀਏਟਲੀ ਇਹਨਾਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਅ, ਸੋ ਸਮਾਨ ਦੇਖ ਸਕਦੇ ਹੋ ਐਨਜੀਓ ਦੇ ਵੱਲੋਂ, ਜਿਸ ਤਰ੍ਹਾਂ ਕਿ
ਰੈੱਡ ਕ੍ਰਾਸ ਵੱਲੋਂ।
ਸੋ ਜਿਸ ਤਰ੍ਹਾਂ ਤੁਸੀਂ ਜੋਸ਼ੀ ਸਾਹਿਬ ਤੋਂ ਸੁਣਿਆ ਕਿ ਅ, ਸਾਕਸ਼ੀ ਸਾਹਨੀ ਜੀ, ਜਿਹੜੇ ਕਿ ਨਵੇਂ ਡੀਸੀ ਅਪਾਇੰਟ ਹੋਏ ਨੇ, ਉਹਨਾਂ ਨੇ ਵੀ ਸੰਗੋਵਾਲ ਸਾਹਿਬ ਦੇ ਕਾਲ ਤੇ ਇਮੀਡੀਏਟਲੀ ਐਕਸ਼ਨ ਲਿਆ ਔਰ ਜੋਸ਼ੀ ਜੀ ਨੂੰ ਇੱਥੇ ਭੇਜਿਆ ਔਰ ਐਨਜੀਓ ਦੇ ਵੱਲੋਂ ਤਮਾਮ ਜਿਹੜੇ ਇੱਥੇ ਅ, ਗਰੀਬ ਭਾਈਚਾਰੇ ਦੇ ਲੋਕ ਰਹਿੰਦੇ ਨੇ ਝੁੱਗੀਆਂ ਦੇ ਵਿੱਚ, ਉਹਨਾਂ ਨੂੰ ਅ, ਸਹਾਇਤਾ ਦਿੱਤੀ ਗਈ ਹੈ। ਜੈਨ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਹੈ ਪੂਰਾ ਮਾਮਲਾ?
ਸਰ, ਮਾਮਲਾ ਇਹ ਹੈ, ਅੱਜ ਸਵੇਰੇ ਇੱਥੇ ਜੋ ਕੀ ਹੈ ਝੁੱਗੀਆਂ ਨੂੰ ਅੱਗ ਲੱਗੀ ਹੈ ਔਰ ਅੱਜ ਹੀ ਐਮਐਲਏ ਸਾਹਿਬ ਕੋਲ ਗੱਲ ਪਹੁੰਚੀ ਤਾਂ ਐਮਐਲਏ ਸਾਹਿਬ ਨੇ ਨਾਲ ਹੀ ਮਦਦ ਲਈ ਰੈੱਡ ਕਰਾਸ ਔਰ ਡੀਸੀ ਸਾਹਿਬ ਨੂੰ ਕਿਹਾ। ਡੀਸੀ ਸਾਹਿਬ ਨੇ ਰੈੱਡ ਕਰਾਸ ਦੀ ਡਿਊਟੀ ਲਗਾਈ ਹੈ, ਜਿਹੜੇ ਕਿ ਇੱਥੇ ਆ ਕੇ ਸਾਰਾ ਸਮਾਨ, ਜ਼ਰੂਰਤਾਂ ਦਾ ਸਾਰਾ ਸਮਾਨ ਨਾਲ ਲੈ ਕੇ ਆਏ ਹੈ। ਨਾਲ ਐਂਬੂਲੈਂਸ ਆਈ ਹੈ, ਜੋ ਕਿ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਏਗੀ ਇੱਥੇ।
ਸੋ ਐਂਬੂਲੈਂਸ ਵੀ ਇੱਥੇ ਅ, ਪਹੁੰਚੀ ਹੋਈ ਹੈ। ਹਾਲਾਂਕਿ ਤੁਹਾਨੂੰ ਮੋਟੀ ਮੋਟੀ ਨਿਊਜ਼ ਦੱਸ ਦਿੰਨੇ ਆ ਕਿ ਹੁਸੈਨਪੁਰਾ, ਜੱਸੀਆਂ ਦੇ ਨਾਲ ਲੱਗਦੇ ਪਿੰਡ ਹੁਸੈਨਪੁਰਾ ਦੇ ਵਿੱਚ ਝੁੱਗੀਆਂ ਦੇ ਵਿੱਚ ਅੱਗ ਸੇਕਦੇ ਹੋਏ ਅਚਾਨਕ ਅੱਗ ਦੀ ਘਟਨਾ ਵਾਪਰ ਗਈ, ਜਿਸ ਤੋਂ ਬਾਅਦ, ਹਾਂਜੀ।
ਮੌਕੇ ਦੇ ਚਸ਼ਮਦੀਦ ਸੀਗੇ।
ਕੀ ਕਹਿਣਾ ਚਾਹੋਗੇ, ਕੀ ਦੇਖਿਆ ਤੁਸੀਂ?
ਸਰ, ਜਦੋਂ ਅਸੀਂ ਦੇਖਿਆ ਇੱਥੇ ਕਾਫੀ ਅੱਗ ਲੱਗ ਚੁੱਕੀ ਹੈ ਉੱਥੇ ਕਾਫੀ ਅੱਗ ਜੀ, ਬੱਚੇ ਅੱਗ ਉੱਗ ਸੇਕਦੇ ਸੀ, ਉਹਨਾਂ ਤੋਂ ਕੋਈ ਗਲਤੀ ਹੋ ਗਈ ਹੋਊਗੀ ਜਾਂ ਸਿਲੰਡਰ ਫਟਿਆ ਇੱਕ ਉਸ ਤੋਂ ਬਾਅਦ।
ਅੱਗ ਲੱਗੀ ਕਿੱਦਾਂ ਸੀ? ਠੀਕ ਹੈ।
ਹਾਂਜੀ, ਬਸ ਅਸੀਂ ਇਹਨਾਂ ਦਾ ਆਪਣੇ ਜੀਵਨ ਸਿੰਘ ਸੰਗੋਵਾਲ ਸਾਡਾ ਐਮਐਲਏ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇੰਨੇ ਸ਼ੋਰਟ ਨੋਟਿਸ ਦੇ ਵਿੱਚ।
ਕੀ ਸ਼ੁਭ ਨਾਮ ਹੈ ਤੁਹਾਡਾ?
ਮੇਰਾ ਜਗਰੂਪ ਲਾਲਾ ਜੀ, ਪੰਚਾਇਤ ਮੈਂਬਰ ਹੈ ਇਸ ਪਿੰਡ ਦਾ ਮੈਂ।
ਅਹ ਕਿੱਥੋਂ ਦੀ ਪੰਚਾਇਤ ਦੇ?
ਪਿੰਡ ਹੁਸੈਨਪੁਰਾ ਦੇ।
ਹੁਸੈਨਪੁਰਾ ਦੇ।
ਹਾਂਜੀ।
ਜਗਰੂਪ ਜੀ।
ਹਾਂਜੀ।
ਓਕੇ, ਕੀ ਦੇਖਿਆ, ਕੀ ਮਤਲਬ ਫਿਰ ਕੀ ਉਸ ਤੋਂ ਬਾਅਦ ਤੁਸੀਂ ਐਕਸ਼ਨ ਲਿਆ?
ਉਸ ਤੋਂ ਬਾਅਦ ਸਰ, ਪਹਿਲਾਂ ਤਾਂ ਇੱਥੇ ਅੱਗ ਬੁਝਾਈ ਗਈ ਆਪਣੇ ਲੋਕਲ ਲੋਕਾਂ ਦੁਆਰਾ, ਉਹਨਾਂ ਦੀ ਮਦਦ ਕੀਤੀ ਗਈ, ਝੁੱਗੀਆਂ ਵਾਲਿਆਂ ਨੇ ਮਦਦ ਕੀਤੀ। ਉਸ ਤੋਂ ਬਾਅਦ ਅਸੀਂ ਸਾਡੇ ਆਪਣੇ ਪ੍ਰਧਾਨ ਸਾਹਿਬ ਨੇ, ਇੱਧਰ ਆਪਣੇ ਗੁਰਦੇਵ ਸਿੰਘ ਢਿੱਲੋਂ ਨੇ, ਉੱਧਰ ਆਪਣੇ ਸੁਮਿਤ ਪ੍ਰਧਾਨ ਜੀ ਨੇ ਜੋ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਇਹਨਾਂ ਨੂੰ ਫੋਨ ਕੀਤਾ ਗਿਆ ਵੀ ਭਾਈ ਆ ਭਾਣਾ ਵਰਤ ਗਿਆ, ਵੀ ਜਿੰਨੀ ਹੋ ਸਕਦੀ ਇਹਨਾਂ ਲੋਕਾਂ ਦੀ ਮਦਦ ਕੀਤੀ।
ਕਿੱਥੇ ਅੱਗ ਕਿੱਥੇ ਲੱਗੀ ਹੈ, ਦਿਖਾ ਸਕਦੇ ਹੋ ਮਾੜਾ ਜਿਹਾ ਸਪੌਟ, ਕਿਹੜੀ ਜਗ੍ਹਾ ਤੇ ਅੱਗ?
ਅੱਗ ਕਾਫੀ ਜਗ੍ਹਾ ਤੇ ਪਿ- ਪਿੱਛੇ ਆ ਝੁੱਗੀਆਂ ਦੇ ਲਾਈਨਾਂ ਦੇ ਨਾਲ ਨਾਲ ਅੰਦਰ ਚਿੱਕੜ ਆ ਥੋੜਾ ਜਿਹਾ, ਕਿਉਂਕਿ ਕਾਫੀ ਪਾਣੀ, ਉਹਦੇ ਬਾਅਦ ਫਾਇਰ ਬ੍ਰਿਗੇਡ ਵਾਲਿਆਂ ਨੇ ਥੋੜਾ ਚਿੱਕੜ ਕਰਤਾ ਜੀ।
हाँ जी भैया, क्या हुआ था, बता सकते हो कुछ?
हाँ जी, मैं नहीं सर।
कौन था यहाँ पे?
ਹਾਂਜੀ, ਤੁਸੀਂ ਦੱਸੋ ਕੀ ਗੱਲ ਹੋਈ?
उस जगह पे मैं दस बंदे बिना आग लगने से मैं खड़े थे, तो खड़े थे, कोई अपने आपस में गल बात कर रहे थे। जो एकाएक ने वो आदमी मेरे भी बोलने लगा कि प्रधान जी, यहाँ पर आग लग गया। मैं झांकने लगे दोनों तरफ से, आग कहाँ लगे, तो आग इधर लग गया था। फिर मैं लोग उधर जो मैं दस भाई खड़े थे, उधर से मैं दौड़ चुके थे, भाग कर को वहाँ पर जाकर को आग बुताने की कोशिश की। पूरे जितने पानी था, कीचड़ था, उसमें मिट्टी डालने लगे। आग तो किसी तरह संभाल लिए। एक बाद फाइबर आया, फाइबर आया बाद में आया था, फाइबर तो फंस गए थे एक पुल के नीचे, फिर बाहर से घूर के लड्डू बाल से आया था उस।
ਅ, ਜੈਨ ਸਾਹਿਬ, ਕੋਈ ਜਾਨੀ ਮਾਲੀ ਨੁਕਸਾਨ?
ਨਹੀਂ ਜੀ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਕਿਉਂਕਿ ਇੱਥੇ ਦੇ ਲੋਕਾਂ ਨੇ ਔਰ ਪਿੰਡ ਦੇ ਜਿਹੜੇ ਆਸ-ਪਾਸ ਦੇ ਲੋਕ ਹੈ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਥੇ ਫਟਾਫਟ ਅੱਗ ਬੁਝਾਤੀ ਸੀਗੀ। ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਇਹ ਸ਼ੁਕਰ ਹੈ ਜੀ।
ਸੋ ਆਮ ਆਦਮੀ ਪਾਰਟੀ ਤੇ ਰੈੱਡ ਕਰਾਸ ਦੇ ਵੱਲੋਂ ਇਮੀਡੀਏਟਲੀ ਐਕਸ਼ਨ ਲਿੱਤਾ ਗਿਆ।
ਹਾਂਜੀ, ਐਕਸ਼ਨ ਲਿੱਤਾ ਗਿਆ, ਸਾਰਾ ਜ਼ਰੂਰਤ ਦਾ ਰਾਹਤ ਦਾ ਸਮਾਨ ਇੱਥੇ ਭੇਜ ਦਿੱਤਾ ਗਿਆ।
ਕੀ ਕੁਝ ਦਿੱਤਾ ਗਿਆ ਰਾਹਤ ਦੇ ਸਮਾਨ?
ਸਰ, ਇਹਦੇ ਚ ਕੰਬਲ, ਬਰਤਨ, ਖਾਣ ਦਾ ਰਾਸ਼ਨ ਦਾ ਸਮਾਨ, ਹਰ ਜ਼ਰੂਰਤ ਦੀ ਚੀਜ਼ ਹੈ। ਕੱਪੜੇ ਬੱਚਿਆਂ ਦੇ, ਵੱਡਿਆਂ ਦੇ, ਸਾਰਿਆਂ ਦੇ ਕੱਪੜੇ ਹੈਗੇ, ਟਰੈਕ ਸੂਟ ਨਵੇਂ, ਸਾਰਾ ਹਰ ਚੀਜ਼ ਨਵੀਂ ਦਿੱਤੀ ਗਈ ਹੈ, ਕੋਈ ਵੀ ਇੱਦਾਂ ਦੀ।
ਸੋ ਦੇਖ ਸਕਦੇ ਹੋ ਪਿੱਛੇ ਤਸਵੀਰਾਂ, ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਨੇ ਆ। ਹਾਲਾਂਕਿ ਪਿੱਛੇ ਮੰਦਿਰ ਵੀ ਨਜ਼ਰ ਆ ਰਿਹਾ, ਬਾਲਾ ਜੀ ਦਾ ਸਰੂਪ ਨਜ਼ਰ ਆ ਰਿਹਾ ਔਰ ਜਿਹੜੇ ਬਲੈਂਕਟਸ ਨੇ ਉਹਨਾਂ ਦੇ ਢੇਰ ਲੱਗ ਚੁੱਕੇ ਨੇ, ਬ- ਬਰਤਨ ਨਜ਼ਰ ਆ ਰਹੇ ਨੇ, ਅ, ਪਾਉਣ ਵਾਲੇ ਕੱਪੜੇ ਨੇ ਜਿਹੜੇ, ਜਿਸ ਤਰ੍ਹਾਂ ਕਿ ਸਰਦੀ ਦਾ ਮੌਸਮ ਹੈ, ਕੜਾਕੇ ਦੀ ਠੰਡ ਚੱਲ ਰਹੀ ਹੈ ਔਰ ਕੜਾਕੇ ਦੀ ਠੰਡ ਦੇ ਵਿੱਚ ਜਿਹੜੇ ਅ, ਕੱਪੜੇ ਨੇ ਉਹ ਵੀ ਇੱਥੇ ਪੂਰਾ ਢੇਰ ਲੱਗ ਗਿਆ। ਹਾਲਾਂਕਿ ਅ, ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਮੈਂ ਚਸ਼ਮਦੀਦ ਵੀ ਦੱਸ ਰਹੇ ਸੀਗੇ ਕਿ ਅੱਗ ਹੈ ਜਿਹੜੀ, ਅੱਗ ਸੇਕਣ ਤੋਂ ਬਾਅਦ ਅੱਗ ਦੀ ਘਟਨਾ ਵਾਪਰੀ ਹੈ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਇੱਥੇ ਪਹੁੰਚੇ, ਜਿਸ ਤੋਂ ਬਾਅਦ ਗੱਲ ਸੰਗੋਵਾਲ ਸਾਹਿਬ ਐਮਐਲਏ ਹਲਕਾ ਗਿੱਲ ਤੱਕ ਪਹੁੰਚੀ, ਜਿਨ੍ਹਾਂ ਨੇ ਸਾਕਸ਼ੀ ਸਾਹਨੀ ਜੀ ਨੂੰ, ਜਿਹੜੇ ਕਿ ਨਵੇਂ ਡੀਸੀ ਅਪਾਇੰਟ ਹੋਏ ਨੇ, ਉਹਨਾਂ ਨੂੰ ਸੰਪਰਕ ਕੀਤਾ ਤੇ ਡੀਸੀ ਮੈਮ ਨੇ ਰੈੱਡ ਕਰਾਸ ਦੇ ਰਾਹੀਂ ਜੋਸ਼ੀ ਜੀ ਨੂੰ ਇੱਥੇ ਭੇਜਿਆ, ਜਿਸ ਤੋਂ ਬਾਅਦ ਇਹ ਪੂਰੀ ਸਮੱਗਰੀ ਹੈ ਜਿਹੜੀ ਅ, ਇਹਨਾਂ ਦੇ ਕੋਲ ਪਹੁੰਚੀ ਹੈ ਔਰ ਰਾਹਤ ਹੈ ਜਿਹੜੀ ਇਮੀਡੀਏਟਲੀ ਦਿੱਤੀ ਗਈ ਹੈ। ਹਾਲਾਂਕਿ ਕਿਸੇ ਜਾਨੀ ਮਾਲੀ ਨੁਕਸਾਨ ਦੀ ਅ, ਕੋਈ ਨਿਊਜ਼ ਨਹੀਂ ਹੈ ਔਰ ਫਾਇਰ ਬ੍ਰਿਗੇਡ ਔਰ ਐਂਬੂਲੈਂਸ ਵੀ ਮੌਕੇ ਤੇ ਮੌਜੂਦ ਸੀ। ਅ, ਜੋਸ਼ੀ ਸਾਹਿਬ, ਅ, ਕਿਸ ਤਰ੍ਹਾਂ ਤੁਸੀਂ ਪਹੁੰਚੇ, ਫਿਰ ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ?
ਅਸੀਂ ਜੀ ਫਿਰ ਜਿਹੜੇ ਵੀ ਦਾਨੀ ਸੱਜਣ ਸੀ ਉਹਨਾਂ ਨਾਲ ਸੰਪਰਕ ਕੀਤਾ ਤੇ ਸਾਡੇ ਉੱਥੇ ਰੈੱਡ ਕਰਾਸ ਦੇ ਵਿੱਚ ਇੱਕ ਦੁਕਾਨ ਹੈਗੀ ਆ, ਦਿਖਾਇਓ ਉਹਨਾਂ ਨੇ, ਐਵਰਸ਼ਾਈਨ ਵਾਲਿਆਂ ਦੀ ਦੁਕਾਨ ਹੈਗੀ ਆ, ਰੈਡੀਮੇਡ ਹੈਗੇ ਨੇ। ਉਹਨਾਂ ਨੇ ਬ੍ਰੈਂਡ ਨਿਊ ਜਿਹੜੇ ਮਤਲਬ ਬਹੁਤ ਮਹਿੰਗੇ ਕੱਪੜੇ ਹੈਗੇ ਨੇ, ਉਹ ਬੋਰੀ ਭਰ ਕੇ ਸਾਨੂੰ ਉਹਨਾਂ ਨੇ ਭੇਜ ਦਿੱਤੀ ਆ। ਦੇਖੋ ਤੁਸੀਂ, ਬਿਲਕੁਲ ਬ੍ਰੈਂਡ ਨਿਊ ਕੱਪੜੇ ਨੇ, ਬਿਲਕੁਲ ਬ੍ਰੈਂਡ ਨਿਊ। ਇਹ ਬੋਰੀ ਭਰ ਕੇ ਸਾਨੂੰ ਭੇਜਤੀ ਹੈ। ਉਹ ਅਸੀਂ ਅਲੱਗ-ਅਲੱਗ ਲਿਫਾਫਿਆਂ ਦੇ ਵਿੱਚ ਪਾ ਕੇ ਇੱਥੇ ਲੈ ਕੇ ਆਏ ਆ। ਟਰੈਕ ਵਿੰਟਰ ਦੇ ਬਿਲਕੁਲ ਬ੍ਰੈਂਡ ਨਿਊ ਕੱਪੜੇ ਹੈਗੇ ਨੇ। ਬਾਕੀ ਵੀ ਸਾਰੀਆਂ ਐਨਜੀਓਜ਼ ਨੇ ਬੜਾ ਸਹਿਯੋਗ ਦਿੱਤਾ ਤੇ ਅਸੀਂ ਜਿਹੜੀ ਇਹਨਾਂ ਦੀ ਕੋਈ ਹੋਰ ਵੀ ਲੋੜ ਹੋਊਗੀ, ਉਹ ਵੀ ਸਾਡੇ ਤੱਕ ਪਹੁੰਚੂਗੀ, ਉਹ ਵੀ ਅਸੀਂ ਕਿਸੇ ਨਾ ਕਿਸੇ ਐਨਜੀਓ ਦੇ ਥਰੂ ਇਹਨਾਂ ਦੀ ਹੈਲਪ ਕਰਾਵਾਂਗੇ।
ਸੋ ਅ, ਜਿਸ ਤਰ੍ਹਾਂ ਤੁਸੀਂ ਸੁਣਿਆ ਵਾ ਅ, ਔਰ ਤਸਵੀਰਾਂ ਦੇਖ ਰਹੇ ਹੋ ਹੁਸੈਨਪੁਰੇ ਦੀਆਂ ਨੇ। ਅ, ਲੁਧਿਆਣਾ ਨਿਵਾਸੀ ਅ, ਦਾਨੀ ਅ, ਸੱਜਣਾ ਦੇ ਰੂਪ ਦੇ ਵਿੱਚ ਜਾਣੇ ਜਾਂਦੇ ਆ, ਕਿਉਂਕਿ ਇੱਥੇ ਕਾਫੀ ਦਾਨੀ ਮਹਾਪੁਰਸ਼ ਨੇ, ਵੱਡਾ ਸ਼ਹਿਰ ਹੈ, ਇੰਡਸਟਰੀਅਲ ਹੱਬ ਹੈਗੀ ਹੈ ਔਰ ਜਿਸ ਤਰ੍ਹਾਂ ਹੀ ਕਿਸੇ ਨੂੰ ਇਸ ਚੀਜ਼ ਦੀ ਪਤਾ ਚੱਲਦੀ ਹੈ ਕਿ ਕਿਸੇ ਨੂੰ ਹੈਲਪ ਦੀ ਜ਼ਰੂਰਤ ਹੈ, ਤਾਂ ਦਾਨੀ ਨੇ ਜਿਹੜੇ ਇਮੀਡੀਏਟਲੀ ਐਕਸ਼ਨ ਦੇ ਨਾਲ ਕੰਮ ਲੈਂਦੇ ਆ। ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਕਿਹੜੀ ਇੰਡਸਟਰੀ ਦਾ ਨਾਮ ਦੱਸਿਆ ਸਰ ਤੁਸੀਂ?
ਇੱਕ ਤਾਂ ਇੱਕ ਮਾਡਰਨ ਗਾਰਮੈਂਟਸ ਹੈ ਜੀ, ਉਹ ਉਹਨਾਂ ਦੀ ਮਾਲ ਰੋਡ ਤੇ ਦੁਕਾਨ ਹੈ, ਤੇ ਦੂਜੇ ਜਿਹੜੇ ਆਪਣੇ ਕੋਲ ਆਏ ਸੀ ਐਨਜੀਓ, ਜਿਹੜੇ ਸ਼ਾਮ ਨੂੰ ਆਏ ਸੀ, ਅੰਜਲ ਸੇਵਾ ਟਰਸਟ ਇੱਕ, ਉਹ ਇੱਕ ਸਿਟੀ ਨੀਡਸ, ਹਾਂ, ਉਹ ਵੀ ਉਹ ਇੱਥੇ ਮੁਆਇਨਾ ਕਰ ਗਏ।
ਸਿਟੀ ਨੀਡਸ।
ਉਹ ਕਹਿੰਦੇ ਜਿਹੜੀ ਵੀ ਹੈਲਪ ਹੋਊਗੀ ਇਹ ਜਿਹੜੀ ਇਹ ਤੋਂ ਉਹ ਸਾਰੀ ਹੈਲਪ ਉਹ ਬਾਕੀ ਸਿਟੀ ਨੀਡਸ ਵਾਲੇ ਪੂਰੀ ਕਰਨਗੇ ਇਹਨਾਂ ਦੀ।
ਸੋ ਰਾਤ ਦਾ ਮੌਸਮ ਹੋਣ ਕਰਕੇ, ਰਾਤ ਦਾ ਵਕਤ ਹੋਣ ਕਰਕੇ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ, ਕਿਉਂਕਿ ਰੇਲਵੇ ਲਾਈਨ ਦੇ ਨਾਲ ਨਾਲ ਝੁੱਗੀਆਂ ਨੇ ਜਿਹੜੀਆਂ ਸਟੀਆਂ ਹੋਈਆਂ ਨੇ, ਉਹਨਾਂ ਝੁੱਗੀਆਂ ਦੇ ਵਿੱਚ ਜਿਹੜੇ ਗਰੀਬ ਲੋਕ ਰਹਿੰਦੇ ਨੇ, ਅੱਗ ਸੇਕਦੇ ਹੋਏ ਅਚਾਨਕ ਅੱਗ ਦੀ ਘਟਨਾ ਜਿਹੜੀ ਝੁੱਗੀਆਂ ਤੱਕ ਪਹੁੰਚ ਜਾਂਦੀ ਹੈ, ਅੱਗ ਹੈ ਜਿਹੜੀ ਝੁੱਗੀਆਂ ਤੱਕ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰੀ ਜਿਹੜੀ ਘਟਨਾ ਜਦੋਂ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਤੱਕ ਪਹੁੰਚਦੀ ਹੈ ਤਾਂ ਤਮਾਮ ਵਲੰਟੀਅਰਸ, ਆਸ-ਪਾਸ ਦੇ ਪਿੰਡਾਂ ਦੇ ਵਲੰਟੀਅਰਸ ਔਰ ਹੁਸੈਨਪੁਰਾ ਦੇ ਜਿਹੜੀ ਪੰਚਾਇਤ ਆ ਉਹ ਵੀ ਇੱਥੇ ਪਹੁੰਚਦੀ ਹੈ, ਜਿਸ ਤੋਂ ਬਾਅਦ ਸੰਗੋਵਾਲ ਸਾਹਿਬ ਉਹਨਾਂ ਤੱਕ ਗੱਲ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਡੀਸੀ ਸਾਹਿਬ ਦੇ ਥਰੂ ਰੈੱਡ ਕਰਾਸ ਵੀ ਇੱਥੇ ਆਉਂਦੀ ਹੈ ਔਰ ਤਮਾਮ ਐਨਜੀਓਜ਼ ਨੇ, ਸਿਟੀ ਨੀਡਸ ਹੈ, ਆਂਜਲ ਸੇਵਾ ਸੁਸਾਇਟੀ ਹੈ ਔਰ ਦੋ ਤਿੰਨ ਐਨਜੀਓਜ਼ ਹੋਰ ਨੇ ਜਿਹੜੀਆਂ ਇੱਥੇ ਵਿਜ਼ਿਟ ਕਰਕੇ ਗਏ ਨੇ।
ਨਹੀਂ, ਉਹ ਵਿਜ਼ਿਟ ਕਰ ਗਏ, ਉਹ ਦੇਖ ਕੇ ਉਹ ਹੁਣ ਆਉਣਗੇ। ਜਿਹੜੀਆਂ ਵੀ ਕੋਈ ਇਸ ਤੋਂ ਇਲਾਵਾ ਜਿਹੜੀ ਕੋਈ ਲੋੜ ਹੈਗੀ ਹੈ, ਸਿਟੀ ਨੀਡਸ ਵਾਲਿਆਂ ਨੇ ਪ੍ਰੋਮਿਸ ਕੀਤਾ ਹੈਗਾ, ਉਹਨਾਂ ਦਾ ਮੈਂ ਨੰਬਰ ਗਿੱਲ ਸਾਹਿਬ ਨੂੰ ਦੇ ਦਿੱਤਾ, ਉਹਨਾਂ ਨਾਲ ਤਾਲਮੇਲ ਕਰਕੇ ਜੋ ਬਾਕੀ ਰਹਿ ਗਿਆ ਉਹ ਪੂਰਾ ਕਰਨਗੇ ਜੀ ਉਹ।
ਸੋ ਜੈਨ ਸਾਹਿਬ ਕੋਲੇ ਚੱਲਦੇ ਹਾਂ ਫਾਈਨਲ ਟੱਚ ਦੇ ਲਈ। ਜੈਨ ਸਾਹਿਬ, ਅੱਗੇ ਦੀ ਕੀ ਕਾਰਵਾਈ ਹੈ?
ਅੱਗੇ ਦੀ ਕਾਰਵਾਈ ਇਹ, ਜਿੱਦਾਂ ਸਰ ਨੇ ਦੱਸਿਆ ਕਿ ਉਹ ਐਨ ਜੀ ਓ ਆਊਗੀ, ਉਹਨਾਂ ਦੀ ਝੁੱਗੀਆਂ ਵੀ ਬਲਕਿ ਬਣਾ ਕੇ ਦੇ ਕੇ ਜਾਊਗੀ। ਉਹ ਸਰਵੇ ਕਰਕੇ ਚਲੇ ਗਏ ਸਾਰੇ, ਉਹ ਅੱਗੇ ਝੁੱਗੀਆਂ ਵਗੈਰਾ ਸਭ ਕੰਪਲੀਟ ਕਰਕੇ ਦੇ ਕੇ ਜਾਊਗੇ। ਕੱਲ ਫਿਰ ਦੁਬਾਰਾ ਆਊਗੇ। ਸਾਡੇ ਸੀਨੀਅਰ ਲੀਡਰ ਗਿੱਲ ਸਾਹਿਬ ਨੂੰ ਨੰਬਰ ਸ਼ੇਅਰ ਕਰਤਾ ਗਿਆ ਹੋਇਆ ਵੈ ਤੇ ਉਹ ਸਾਰਾ ਇਹਦਾ ਅੱਗੇ ਮੁਆਇਨਾ ਲੈ ਲੂਗੇ ਇਹਦਾ।
ਗਿੱਲ ਸਾਹਿਬ, ਕੀ ਸੁਨੇਹਾ ਦੇਣਾ ਚਾਹੋਗੇ?
ਸਰ, ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਸ- ਇਨਸਾਨ ਨੂੰ ਇਨਸਾਨ ਦੇ ਕੰਮ ਆਉਣਾ ਚਾਹੀਦਾ। ਦੇਖੋ, ਕਿੰਨੀ ਖੁਸ਼ੀ ਦੀ ਗੱਲ ਹੈ, ਪੰਜਾਬ ਦੇ ਵਿੱਚ ਹੀ ਸੰਭਵ ਆ ਵੀ ਜਦੋਂ ਕਿਤੇ ਵੀ ਕੋਈ ਆਫਤ ਆਈ ਆ ਤਾਂ ਸਾਡੇ ਪੰਜਾਬੀਆਂ ਨੇ ਵੱਧ ਚੜ ਕੇ ਉਹਦੇ ਵਿੱਚ ਆਪਣਾ ਜੋ ਯੋਗਦਾਨ, ਜੋ ਤਿਲ ਫੁੱਲ ਸਰਦਾ ਵਰਦਾ ਕਿਹੇ ਜੀ ਵੀ ਹੋਈ ਆ, ਤੇ ਪੰਜਾਬੀਆਂ ਨੇ ਵੱਧ ਚੜ ਕੇ ਉਹਦੇ ਵਿੱਚ ਯੋਗਦਾਨ ਪਾਉਣਾ। ਆਈ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਆਈ ਆਓ ਆਪਾਂ ਜੇ ਹਰ ਜੇ ਆਪਾਂ ਹਰ ਇੱਕ ਦੇ ਇੱਕ ਦੂਜੇ ਦੀ ਮਦਦ ਕਰਨ ਲੱਗ ਜਾਈਏ ਤਾਂ ਆਪਾਂ ਆਪਣੇ ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਤਾਂ ਬਣਾ ਹੀ ਲਵਾਂਗੇ ਫਿਰ। ਤੇ ਸਾਨੂੰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ। ਔਰ ਅਸੀਂ ਤੁਹਾਡੇ ਵੀ ਬੜੇ ਧੰਨਵਾਦੀ ਹਾਂ ਵੀ ਜਿਹੜਾ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ, ਸਰਕਾਰ ਤੱਕ ਪਹੁੰਚਾਉਂਦੇ ਆ। ਅਸੀਂ ਤੁਹਾਡੇ ਵੀ ਬਹੁਤ ਧੰਨਵਾਦੀ ਹਾਂ, ਅਸੀਂ ਵਿਨੀਤ ਜੋਸ਼ੀ ਜੀ ਦੇ ਵੀ ਬਹੁਤ ਧੰਨਵਾਦੀ ਹਾਂ, ਸਾਡੇ ਐਮਐਲਏ ਸਾਹਿਬ ਦੇ ਧੰਨਵਾਦੀ ਹਾਂ, ਸਾਡੇ ਡੀਸੀ ਸਾਹਿਬ ਦੇ ਧੰਨਵਾਦੀ ਹਾਂ। ਅਸੀਂ ਧੰਨਵਾਦੀ ਹਾਂ ਜਿਹੜੇ ਸਾਡੇ ਆਲੇ ਦੁਆਲੇ ਪਬਲਿਕ ਖੜੀ ਆ, ਜਿਨ੍ਹਾਂ ਨੇ ਮੌਕੇ ਤੇ ਕਹਿੰਦੇ ਹੁੰਦੇ ਆ ਵੀ ਜਿਹੜੇ ਛੇ- ਜਿਹੜਾ ਨੇੜੇ ਬੰਦਾ ਹੁੰਦਾ ਉਹ ਹੁੰਦਾ। ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਗਰੀਬ ਲੋਕਾਂ ਦਾ ਦੀ ਬਾਂਹ ਫੜੀ, ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ।
ਗਿੱਲ ਸਾਹਿਬ ਨੇ ਬਹੁਤ ਵਧੀਆ ਜਿਹੜਾ ਸੁਨੇਹਾ ਦਿੱਤਾ ਵਾ, ਕਿਉਂਕਿ ਪੰਜਾਬ ਹੈ, ਪੰਜਾਬੀ ਜਿਹੜੇ ਅ, ਦਲੇਰ ਕੌਮ ਹੈ ਔਰ ਕਿਸੇ ਦੇ ਕੰਮ ਆਉਣ ਦੇ ਲਈ ਅ, ਬੇਝਿਜਕ ਇਹ ਤਾਂ ਬਾਰਡਰ ਕ੍ਰਾਸ ਕਰਕੇ ਮਦਦ ਕਰਨ ਲਈ ਚਲੇ।
ਕਿ ਕੋਈ ਨਹੀਂ ਪਹੁੰਚਦਾ। ਜੋ ਜੋਸ਼ੀ ਜੀ ਆਏ, ਗਿੱਲ ਸਾਹਿਬ ਆਏ, ਆ ਜੈਨ ਆਇਆ, ਆ ਆ ਧੀਏ ਕੁੜੀ ਆ, ਸਾਰਾ ਟੱਬਰ ਇਸ ਟਾਈਮ ਜੱਸੀਆਂ ਪਿੰਡ ਦੇ ਵਿੱਚ ਕੀ ਇਹ ਝੁੱਗੀਆਂ ਦੇ ਵਿੱਚ ਬੈਠੇ ਨੇ, ਨੀਵੇਂ ਥਾਂ ਦੇ ਵਿੱਚ ਇਹ ਬੈਠੇ ਨੇ। ਫਿਰ ਵੀ ਆ ਸਾਡਾ ਵੀਰ ਜੋਸ਼ੀ, ਗਿੱਲ ਸਾਹਿਬ ਸਾਰੇ ਆ ਗਏ। ਮੈਂ ਕਹਿੰਦਾ ਇਹਨਾਂ ਨੂੰ, ਇਹ ਸਾਰੇ ਹੀ ਆਪਣੇ ਹਿੰਦੁਸਤਾਨੀ ਨੇ, ਵਿਤਕਰਾ ਨਹੀਂ ਕਰਨਾ। ਇਹ ਪੰਜਾਬੀ ਕੌਮ ਇਹੋ ਜਿਹੀ ਹੈ ਨਾ, ਦੋ ਮਿੰਟ 'ਚ ਪਹੁੰਚ ਜਾਂਦੀ ਹੈ। ਬਾਕੀ ਤਾਂ ਸਾਰੇ ਆ ਸਾਰੇ ਲ- ਆਵਾਮ ਦੇਖ ਲਓ, ਦੁਨੀਆ ਦੇਖ ਲਓ, ਆ ਗਏ ਨਾ ਇੱਕ ਮਿੰਟ ਦੇ ਵਿੱਚ। ਇਸ ਤੋਂ ਉੱਤੇ ਆ ਕੁਛ? ਲੋਕੀ ਵਿਤਕਰਾ ਨਾ ਕਰੋ, ਕਿਹੜਾ ਬੰਦਾ ਕਿੱਥੇ ਬੈਠਾ, ਕਿਹੜਾ ਬੰਦਾ ਕਿੱਥੇ ਬੈਠਾ। ਆ ਜੋਸ਼ੀ ਜੀ ਆ ਗਏ, ਸਮਾਨ ਕਰਨ ਲੈ ਕੇ ਆ ਗਏ, ਆ ਗਿੱਲ ਸਾਹਿਬ, ਆ ਜੈਨ ਜੀ, ਸਾਰੇ ਆ ਸਾਰੇ ਪਿੰਡ ਨਿਵਾਸੀ, ਮੈਂ ਹੁਣ ਕਿੱਦਾਂ ਦਾ ਨਾਂ ਲਵਾਂ, ਸਾਰੇ ਮਿੱਤਰ ਨੇ। ਯਾਰ ਮਜ਼ਾ ਆ ਗਿਆ ਯਾਰ, ਇਹ ਸਵਾਦ ਆ ਗਿਆ ਵੀ ਸਾਰੇ ਹੀ ਹੁਮ ਹਮਾ ਕੇ ਇੱਥੇ ਦੇਖੋ ਤੁਸੀਂ ਇਕੱਠ। ਆ ਹਨੂਮਾਨ ਜੀ ਦਾ ਮੰਦਿਰ ਦੇਖੋ ਸਾਹਮਣੇ, ਹਨੂਮਾਨ ਜੀ ਮੰਦਿਰ ਤੇ ਸਮਾਨ ਦੇਖੋ। ਇਹ ਕਹਿੰਦੇ ਨੇ ਇੱਛਾ ਤੇ ਨੇਚਰ ਵੀ ਕਿਹਦਾ ਭਲਾ ਕਿਵੇਂ ਕਰਨਾ ਤੇ ਕਿਵੇਂ ਕੀਤਾ। ਆਹ ਦੇਖ ਲਓ, ਭਲਾ ਭਲਾ ਹੋ ਗਿਆ, ਹੋ ਗਿਆ ਨਾ ਜੀ।
ਸਲੂਟ ਹੈ ਤੁਹਾਨੂੰ ਸਾਰਿਆਂ ਨੂੰ। ਅ, ਘੁੰਮਣ ਸਾਹਿਬ ਖੁਦ ਪਹੁੰਚੇ ਨੇ ਬੱਲੋਕੀ ਤੋਂ ਔਰ ਦੇਖ ਸਕਦੇ ਹੋ ਆਸ-ਪਾਸ ਦੇ ਪਿੰਡਾਂ ਦੇ ਅ, ਪੰਚਾਇਤਾਂ, ਆਸ-ਪਾਸ ਦੇ ਪਿੰਡਾਂ ਦੇ ਵਲੰਟੀਅਰਸ ਨੇ ਜਿਹੜੇ ਪਹੁੰਚ ਚੁੱਕੇ ਨੇ। ਸਰ, ਕੀ ਕਹਿਣਾ ਚਾਹੋਗੇ?
ਸਰ, ਮੈਂ ਕੋਈ ਨਹੀਂ, ਸਾਡੇ ਸੀਨੀਅਰ ਹੈਗੇ ਆ ਗਿੱਲ ਸਾਹਿਬ, ਸਰਦਾਰ ਗੁਰਜੀਤ ਸਿੰਘ ਗਿੱਲ ਜੀ, ਇਹਨਾਂ ਨੇ ਕਹਿਤਾ ਬਸ ਠੀਕ ਆ ਜੀ।
ਸੋ ਤਸਵੀਰਾਂ ਫਾਈਨਲੀ ਦੱਸ ਦਿੰਨੇ ਆ ਨਿਊਜ਼ ਕਲੋਜ਼ ਕਰਨ ਤੋਂ ਪਹਿਲਾਂ। ਅ, ਜੱਸੀਆਂ ਦੇ ਨਾਲ ਪਿੰਡ ਲੱਗਦਾ husainpura, ਰੇਲਵੇ ਲਾਈਨ ਦੇ ਨਾਲ ਅ, ਝੁੱਗੀ ਝੁੱਗੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਅੱਗ ਦੀ ਘਟਨਾ ਵਾਪਰੀ। ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਲੋਕ ਨੇ ਜਿਹੜੇ ਇਹ ਲੋਕ ਨੇ ਜਿਹੜੇ ਅ, ਝੁੱਗੀਆਂ ਦੇ ਵਿੱਚ ਰਹਿੰਦੇ ਆ ਔਰ ਅਚਾਨਕ ਜਿਹੜੀ ਸ਼ਾਮ ਨੂੰ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਅ, ਫੌਰੀ ਤੌਰ ਤੇ ਅ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਐਕਸ਼ਨ ਲੈਂਦੇ ਨੇ, ਐਡਮਿਨਿਸਟ੍ਰੇਸ਼ਨ ਤੱਕ ਗੱਲ ਜਾਂਦੀ ਹੈ, ਐਡਮਿਨਿਸਟ੍ਰੇਸ਼ਨ ਦਾ ਵੀ ਐਕਸ਼ਨ ਨਜ਼ਰ ਆਉਂਦਾ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਐਂਬੂਲੈਂਸ ਹੈ ਜਿਹੜੀ, ਐਂਬੂਲੈਂਸ ਵੀ ਮੌਕੇ ਤੇ ਮੌਜੂਦ ਹੈ। ਇਸ ਤੋਂ ਪਹਿਲਾਂ ਫਾਇਰ ਬ੍ਰਿਗੇਡ ਹੈ ਜਿਹੜੀ, ਉਹ ਵੀ ਹੋ ਕੇ ਗਈ ਹੈ। ਹਾਲਾਂਕਿ ਕਿਸੇ ਵੀ ਜਾਨੀ ਮਾਲੀ ਨੁਕਸਾਨ ਦੀ ਹਾਲੇ ਤੱਕ ਕੋਈ ਖਬਰ ਨਹੀਂ ਹੈ।